ਜਾਂ ਜਿਹੜਾ ਦੂਜਾ ਆਪਾਂ ਚੱਕ ਲੈਂਦਾ Massey, ਇਹਦੇ ਨਾਲ ਹਲ ਫੇਰਨੇ ਨੇ। ਆਹ ਹਲ ਹੁਣ ਇਹਨੂੰ ਲਈ ਜਾਂਦੇ ਆ ਖੇਤ ਨੂੰ, ਉਹਨਾਂ ਦਾ ਹਲ ਫੇਰਦੇ ਦਿਖਾਉਂਦੇ ਆ। ਜਿਵੇਂ Massey ਦਾ ਵਾਹਣ ਚੌਥੇ ਦਾ ਚੱਲਦਾ, 1500 ਚੱਕਰਾਂ ਦੇ ਕਰਕੇ ਛੱਡਿਆ ਹੋਇਆ। ਲੀਵਰ ਥੱਲੇ ਨਾ ਪੂਰਾ, ਜਿੱਥੇ ਹਲ ਜ਼ਿਆਦਾ ਲੱਗ ਜਾਂਦੇ ਉੱਥੇ ਚੱਕਰ ਤੋੜ ਦਿੰਦਾ। ਪੂਰਾ ਵਧੀਆ ਚੱਲਦਾ ਹੁਣ ਤਾਂ। ਚੌਥੇ ਲੌਚ ਹੈ, ਟਾਪ ਲੌਚ। ਹਲ ਵੀ ਪੂਰੇ ਲੱਗ ਰਹੇ ਨੇ। ਹੁਣ ਮੋੜ ਕੇ ਵੀ ਦਿਖਾਉਂਦੇ ਆ। ਜਿੱਥੇ ਮੋੜਤਾ ਉੱਥੇ ਹੀ ਮੋੜ ਜਾਣਾ। ਉਹ ਦੂਆ ਚੱਲਦਾ ਡਬਲ। ਇਹਦੇ ਪਿੱਛੇ ਫੇਰਨ ਲੱਗਿਆ ਹੋਇਆ ਰੂਟਾਵੀਟਰ, ਇੰਨਾ ਕੁ ਫਿਰ ਗਿਆ, ਇੰਨਾ ਰਹਿੰਦਾ। ਉਹ Massey ਪਿੱਛੇ ਇੱਕ ਹਲ ਚੱਲਦਾ, ਇਹਦੇ ਪਿੱਛੇ ਰੂਟਾਵੀਟਰ ਪਾਇਆ ਹੋਇਆ। ਦੂਏ ਲੋਚ ਚੱਲਦਾ। ਚੱਕਰ ਦੇਖੋ, 1400 ਦੀ ਚੱਲਦਾ, 1400 ਦੀ ਛੱਡਿਆ ਪਿਆ। ਇੱਕ ਵਾਰ ਦਿਖਾ ਵੀ ਦਿੰਦੇ ਤੁਹਾਨੂੰ। ਪੂਰੇ 1400 ਦੀ ਚੱਲਦਾ, ਕੋਈ ਚੱਕਰ ਨਹੀਂ ਕ੍ਰਾਸ ਕਰਦਾ ਇਹ, ਨਾ ਧੂੰਆਂ ਦਿਖਾਉਂਦਾ। ਐਨ ਪੂਰਾ। ਸਫਾਈ ਵੀ ਚੈੱਕ ਕਰ ਲਓ ਰੂਟਾਵੀਟਰ ਦੀ। ਆ ਸਾਰੇ ਅੱਜ ਰੂਟਾਵੀਟਰ ਫੇਰਨਾ ਹੈ। ਪਰਫਾਰਮੈਂਸ ਦਿਖਾਉਂਦੇ Swaraj 855 ਦੀ। ਇੱਧਰੋਂ ਦੇਖੋ ਚੱਕਰ 1400 ਕਰ ਲੈਣੇ, ਦੇਖੋ ਹੋ ਗਏ 1400 ਨੇ। ਇੱਧਰੋਂ ਲਾਉਣਾ ਦੂਆ ਲੋ। ਇੱਧਰ ਤਾਂ ਚੱਕਰ ਲੱਗਿਆ, ਪਿੱਛੇ ਵੀ ਦੇਖ ਲਓ ਰੂਟਾਵੀਟਰ ਕਿੰਨਾ ਕੁ ਲੱਗਦਾ। ਚੱਕਰ ਦੇਖ ਲਓ, ਉੱਥੇ ਹੀ ਖੜੇ ਨੇ, ਕੋਈ ਚੱਕਰ ਨਹੀਂ ਤੋੜਦਾ ਇਹ। ਲੀਵਰ ਵੀ ਦੇਖ ਲਓ, ਗੱਭੇ ਨੇ ਦੋਏ, ਡਰਾਫਟ ਦੂਆ। ਆਵਾਜ਼ ਨਾਲੇ ਆਵਾਜ਼ ਸੁਣੋ।
ਆ ਫਾਈਨਲ ਵਾਰ ਰੂਟਾਵੀਟਰ ਫੇਰ ਰਹੇ ਆ, ਇਹ ਤੋਂ ਬਾਅਦ ਇਹ 'ਚ ਆਲੂ ਹੀ ਲੱਗਣਗੇ ਸਵੇਰ ਨੂੰ। ਸਫਾਈ ਚੈੱਕ ਕਰੋ ਰੂਟਾਵੀਟਰ ਦੀ। ਉਹ ਮੈਂ ਖੜਾ। ਸਫਾਈ ਚੈੱਕ ਕਰੋ ਤੁਸੀਂ ਰੂਟਾਵੀਟਰ ਦੀ। ਚਲੋ ਓਕੇ ਜੀ, ਮਿਲਦੇ ਤੁਹਾਨੂੰ ਮੈਸੀ ਵੀ ਦਿਖਾਉਣੇ ਤੋਂ ਬਾਅਦ ਚ। ਸਾਰਾ ਹਲ ਥੱਲੇ ਲੱਗਿਆ ਹੋਇਆ, ਐਵੇਂ ਸਾਰਾ ਹਲ ਥੱਲੇ ਲਾ ਕੇ ਫੇਰਿਆ ਸਾਰੇ ਖੇਤਾਂ 'ਚ, ਕੋਈ ਸਲਿੱਪ ਨਹੀਂ ਦਿੰਦਾ, ਕੋਈ ਕੁਛ ਨਹੀਂ ਕਰਦਾ। ਦੇਖੋ ਸਾਰੇ ਥੱਲੇ। ਆਪਾਂ ਇੱਧਰ ਰੂਟਾਵੀਟਰ ਫੇਰ ਰਹੇ ਆ। ਨਿਬੜ ਗਿਆ ਜੀ ਕੰਮ ਆਪਣਾ ਸਾਰਾ, ਆਪਾਂ ਫੇਰਤਾ ਰੂਟਾਵੀਟਰ। ਹੁਣ ਬਾਕੀ ਕੱਲ੍ਹ ਨੂੰ ਆਲੂਆਂ ਦੀ ਬਿਜਾਈ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਹੜੇ ਵੀਡੀਓ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਸਬਸਕ੍ਰਾਈਬ ਕਰ ਲਿਓ Mansh Panag ਚੈਨਲ ਨੂੰ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਇਹੋ ਜਿਹੀ ਹੋਰ ਵੀਡੀਓ ਦੇਖਣ ਵਾਸਤੇ। Okay, bye.